ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੱਬਾ ਆ ਜਾਂਦਾ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਵੀਰ ਹਰਾਂ ਦਾ ਦੁੱਧ ਦਾ ਕੰਮ ਆ, ਘਰੇਲੂ ਘਰੋਂ ਇੱਕ ਤੁਹਾਨੂੰ ਮੱਝ ਵਿਕਰੀ ਵਾਲੀ ਵਿਖਾਉਣ ਲੱਗੇ ਆ। ਬੂਰੀ ਬੂਰੀ ਵੀ ਆ ਤੇ ਨੀਲੀ ਦੀ ਵੀ ਆ। ਕਿੰਨੇ ਟਾਈਮ ਦੀ ਸੂਈ, ਕਿੰਨਾ ਦੁੱਧ ਵੱਧ, ਸਾਰਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜੇ ਭਰਾ ਦੇ ਪਸੰਦ ਆ ਗਈ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਜੋ ਡਿਟੇਲ ਲੈ ਲੈਨੇ ਆ, ਜੁੜਿਓ ਐਂਡ ਤੱਕ। ਧੰਨਵਾਦ ਸਾਰਿਆਂ ਦਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ।
ਨਾਂ ਆਪਣਾ ਜੀ?
ਨਾਂ ਭਾਈ ਸੁਖਵਿੰਦਰ ਸਿੰਘ।
ਠੀਕ ਹੈ ਜੀ। ਪਿੰਡ ਵੀਰੇ?
ਪਿੰਡ ਚੱਬਾ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਨੰਬਰ ਜੀ?
ਨੰਬਰ 99145 62714।
ਇੱਕ ਵਾਰੀ ਹੋਰ ਕਰਿਓ ਰਿਪੀਟ।
99145 62714।
ਠੀਕ ਆ। ਤੇ ਆ ਬੂਰੀ ਮੈਂਹ ਆਪਣੀ ਵਿਕਰੀ ਵਾਲੀ ਆ?
ਹਾਂਜੀ।
ਬਾਕੀ ਸਾਰਾ ਕੰਮ ਆਪਣਾ ਵੈਸੇ ਘਰੇ ਪਸ਼ੂ ਦੁੱਧ ਤੇ ਲਾਏ ਸਾਰੀਆਂ ਮਈਆਂ ਹਨਾ?
ਹਾਂਜੀ, ਦੁੱਧ ਤੇ ਹੀ ਲਾਏ ਸਾਰੇ ਜਦੋਂ ਕੋਈ ਲੋੜ ਪੈਂਦੀ ਆ ਜਾਂ ਬੰਦਾ ਇੱਕ ਚਲਾ ਗਿਆ, ਇੱਕ ਰਹਿ ਗਿਆ, ਇਹ ਵੀ ਆਂਦਾ ਜਾਣਾ ਹੈ, ਜੰਗ ਤੋਂ ਡਰਨ ਡਏ ਨੇ।
ਅੱਛਾ, ਹਾਂ, ਇਹ ਡਰਦੇ ਸੀ ਹਨਾ। ਠੀਕ ਆ।
ਤੇ ਤਾਂ ਕਰਕੇ ਉਹ ਇੱਕ ਚਲਾ ਗਿਆ, ਇਹਨੂੰ ਹੁਣ ਡੱਕਿਆ ਵੀ ਨਹੀਂ ਤੂੰ ਨਹੀਂ ਜਾਣਾ।
ਠੀਕ ਆ।
ਹਾਂ, ਤੇ ਲੇਬਰ ਦੀ ਥੋੜੀ ਪ੍ਰੋਬਲਮ ਆਉਂਦੀ, ਇਸ ਕਰਕੇ ਮੱਝਾਂ ਉਹ ਇੱਕ ਡੰਗਰ ਘਟਾਉਣੇ ਆ ਕੋਈ ਨਾ ਕੋਈ।
ਠੀਕ ਆ।
ਹਾਂ।
ਤੇ ਇਹ ਕਿੰਨੇ ਕੁ ਟਾਈਮ ਦੀ ਸੂਈ ਆ ਬੂਰੀ ਝੋਟੀ, ਕਿੰਨਾ ਦੁੱਧ ਆ?
ਵੀਰੇ ਸੂਈ ਨੂੰ ਹੋ ਗਿਆ 2.5 ਤੋਂ 3 ਲਾ ਲਓ, 2 ਲਾ ਲਓ।
ਠੀਕ ਆ।
ਠੀਕ ਆ। ਤੇ
2 ਤੋਂ ਬਾਹਰ ਸੂਈ ਆ, 3 ਤੋਂ ਅੰਦਰ ਆ।
ਹਾਂਜੀ ਹਾਂਜੀ।
ਠੀਕ ਆ।
ਇਸ ਟਾਈਮ ਦੁੱਧ ਦਾ ਅੱਗੇ ਹੈਗਾ ਸੀ 8-9 ਕਿਲੋ ਜਦੋਂ ਪੱਠੇ ਪੈਂਦੇ ਸੀ।
ਉਹ ਹੁਣ ਹਰਾ ਤਾਂ ਹੈ ਨਹੀਂ।
ਹੁਣ ਹਰਾ ਹੈ ਨਹੀਂਗਾ। ਤੇ ਸਾਡਾ ਮੁੱਲ ਦੇ ਹੀ ਪੱਠੇ ਆ, ਮੁੱਲ ਦਾ ਹੀ ਸਾਰਾ ਕੁਛ ਆ।
ਮੁੱਲ ਦੀ ਤੂੜੀ, ਮੁੱਲ ਦੇ ਪੱਠੇ ਹਨਾ।
ਮੁੱਲ ਦਾ, ਹਾਂ ਹਾਂ, ਤੇ ਹੁਣ ਪੱਠੇ ਆਉਂਦੇ ਨਹੀਂ, ਹੁਣ ਥੋੜਾ ਘਟਿਆ, ਹੁਣ 6 ਕਿਲੋ ਦੁੱਧ ਪੱਕਾ ਹੈ, ਕਹਿਣ ਨੂੰ ਭਲਾ 7 ਕਹੀ ਜੀਏ।
6 ਕਿਲੋ ਦੁੱਧ ਪੱਕਾ।
6 ਕਿਲੋ ਤੋਲ ਕੇ ਦੇ ਦਾਂਗੇ।
ਠੀਕ ਆ। ਤੇ ਮਗਰ ਕੱਟਾ?
ਮਗਰ ਵੀ ਕੱਟਾ।
ਮਿਲਦੀ ਬੱਚੇ ਤੇ?
ਬੱਚੇ ਦੇ ਦੋਵੇਂ ਟਾਈਮ, ਨਾ ਕੋਈ ਭੂਰ ਭੂਰ ਛੱਟਾ ਕੋਈ ਨਹੀਂ।
ਠੀਕ ਆ, ਓਕੇ ਰਿਪੋਰਟ ਆ।
Okay okay.
ਤੇ ਸੱਜਰ ਦਾ ਕਿੰਨਾ ਕੁ ਦੁੱਧ ਸੀ?
ਸੱਜਰ ਦਾ 10-12 ਦੇ ਵਿੱਚ।
10-12 ਦੇ ਵਿੱਚ।
ਹਾਂ, ਐਵੇਂ ਕਹਿਣ ਨੂੰ ਭਲਾ ਜ਼ਿਆਦੀਆਂ ਗੱਲਾਂ ਨਹੀਂ ਕਰ।
ਨਹੀਂ ਨਹੀਂ, ਸਿਆਣੀ ਗੱਲ। ਤੋਰ ਕਰਾ ਦਈਏ ਜੀ ਚੈੱਕ?
ਝੂਠ ਮਾਰੀ ਜੀ। ਹਾਂਜੀ, ਕਰਾ ਦਿਓ।
ਹਾਂ, ਖੋਲਿਓ ਮਾੜੀ ਜੀ। ਸੱਜਣੋ ਤੋਰ ਕਰ ਲਓ ਚੈੱਕ।
ਡਰਦੀ ਡਰਦੀ ਜੇ ਮਾੜੀ ਜੀ, ਡਰੂਗੀ ਤੁਹਾਡੇ ਤੋਂ।
ਠੀਕ ਆ, ਕੋਈ ਗੱਲ ਨਹੀਂ, ਕੋਈ ਅਸੀਂ ਦੂਰੋਂ ਹੋ ਜਾਂਦੇ ਹਾਂ। ਤੋਰ ਕਰਾ ਦਈਏ ਫਿਰ ਜੱਜਮੈਂਟ ਜੀ ਆ ਜਾਂਦੀ ਕੱਦ ਕੁੱਦ ਦੀ।
ਨਹੀਂ ਕੋਈ ਗੱਲ ਨਹੀਂ, ਕੱਦ ਕੁੱਦ ਪੂਰਾ ਆ।
ਹਾਂ, 6 ਕਿਲੋ ਦੁੱਧ ਕੰਡੇ ਵਾਲਾ ਵੀਰ ਹਰੀ ਕਹਿੰਦੇ, ਮਗਰ ਕੱਟਾ, ਉਹਦੀ ਵੀ ਝਾਤ ਮਾਰ ਦਿੰਨੇ ਆ, ਚੈੱਕ ਕਰ ਲਓ। ਤੇ ਸਵੇਰ ਕਿੰਨੇ ਕੁ ਵਜੇ ਚੋਈ ਆ ਜੀ?
ਵੀਰ ਸੁਬਾਹ ਚੋਲੀ ਦੀ ਆ 6:30 ਵਜੇ।
6:30 ਵਜੇ ਦੀ ਚਵਾਈ ਆ ਤੇ 12 ਤੋਂ ਮੰਨ ਕੇ ਚੱਲੋ ਵੀ ਟਾਈਮ ਉੱਪਰ ਆ ਤੇ 1 ਤੋਂ ਥੱਲੇ ਆ। ਜਦੋਂ ਵੀਡੀਓ ਕਰਦੇ ਉਸ ਹਿਸਾਬ ਨਾਲ ਇਹਦਾ ਗੈਸ ਲਾ ਲਿਓ। ਬਾਕੀ ਤੇ ਬਣੀ ਬੁਣੀ ਤਾਂ ਨਹੀਂ ਹਜੇ?
ਨਹੀਂ ਵੀਰ, ਬਣੀ ਨਹੀਂ, ਐਵੇਂ ਕਹਿਣ ਝੂਠ ਮਾਰਨ ਨੂੰ ਭਲਾ ਮਹੀਨੇ ਦੀ ਕਹੀ ਜੋ, ਪਰ ਨਹੀਂ।
ਨਹੀਂ ਨਹੀਂ ਨਹੀਂ, ਸਿਆਣੀ ਗੱਲ ਆ ਵੀਰੇ।
ਹਾਂ।
ਸੱਜਣੋ, ਇਹ ਜਿਹੜਾ ਕੱਟਾ ਇਸ ਮੱਝ ਦੇ ਮਗਰ ਬੂਰਾ ਬੱਚਾ, ਇਹ ਵੀ ਚੈੱਕ ਕਰ ਲਓ, ਆਪਦੀ ਮਾਂ ਤੇ ਹੀ ਆ। ਓਕੇ ਰਿਪੋਰਟ ਆ। ਬਾਕੀ ਤੁਸੀਂ ਤਸੱਲੀ ਕਰਨੀ ਆ ਕਿਉਂਕਿ ਤੁਸੀਂ ਪੈਸੇ ਖਰਚਣੇ। ਸੱਜਣੋ, ਇਸ ਸਾਈਡ ਤੋਂ ਵੀ ਤੋਰ ਚੈੱਕ ਕਰ ਲਓ। ਥੋੜਾ ਐਂ ਲੱਗਿਆ ਸੀ ਵੀ ਡਰ ਨਾ ਜਾਵੇ, ਤਾਂ ਕਰਕੇ ਦੂਰ ਤੋਂ ਵਿਖਾਤੀ ਆ ਤੁਹਾਨੂੰ। ਬਾਕੀ ਭਲੀ ਸੰਭੀ ਆ, ਕੋਈ ਐ ਨਹੀਂ ਹੈਗਾ ਵੀ ਹੱਡ ਜੇ ਨਿਕਲੇ ਆ। ਓਕੇ ਰਿਪੋਰਟ ਆ। ਜੇ ਕੋਈ ਬੂਰੀ ਦਾ ਸ਼ੌਕੀਨ ਭਰਾ ਤਿਆਰ ਕਰਨੀ ਚਾਹੁੰਦਾ ਮੈਂ, ਤਾਂ ਵੀਰ ਹਰਾਂ ਦਾ ਨੰਬਰ ਸਕਰੀਨ ਤੇ ਆ, ਆਪਣਾ ਕਨੈਕਟ ਕਰ ਲਿਓ। ਤੇ ਵੀਰ ਜੀ, ਰੇਟ ਇਹਦਾ?
ਰੇਟ 65,000 ਰੁਪਈਆ ਲੈ ਲਾ।
ਰੇਟ ਤਾਂ ਦੱਸੋ ਹੈ।
65,000।
ਡਿਮਾਂਡ ਕਰਦੇ ਆ ਆਪਾਂ ਇਹਦੀ 65,000।
ਹਾਂਜੀ।
ਪਿਆਰ ਮੁਹੱਬਤ ਹੋ ਜੂ?
ਕਰ ਦਾਂਗੇ ਥੋੜਾ ਬਹੁਤ।
ਕਿੰਨਾ ਕੁ ਕਰ ਦਈਏ ਮੌਕੇ ਤੇ ਮਾੜਾ ਮੋੜ ਸਾਡੇ ਆਇਆਂ ਦਾ?
2000 ਛੱਡ ਦਾਂ।
63,000 ਦੀ ਦੇ ਦਈਏ?
ਹਾਂਜੀ।
ਠੀਕ ਆ।
ਹਾਂ, ਬਾਕੀ ਹੁਣ ਜ਼ਿਆਦਾ ਨਾ ਕੋਈ ਖਿੱਚ ਕਰੇ ਜੇ, ਅਸੀਂ ਪਹਿਲਾਂ ਹੀ ਤੁਹਾਨੂੰ ਪਤਾ ਵੀ ਬਿਲਕੁਲ
ਨਹੀਂ, ਹੁਣ ਤਾਂ ਫਿਰ ਓਕੇ ਆ ਜਮਾ। 63,000 ਰੁਪਈਆ, ਮਗਰ ਸੱਜਣੋਂ ਕੱਟਾ ਤੇ 6 ਕਿਲੋ ਦੁੱਧ ਆ। ਓਕੇ ਰਿਪੋਰਟ ਝੋਟੀ ਆ, ਕਰ ਲਓ ਸੰਪਰਕ, ਕਰ ਲਓ ਖਰੀਦ।
ਹੈ ਵੀ ਝੋਟੀ ਆ, ਤੀਜੇ ਸੂਏ ਆ, ਕਹਿਣ ਨੂੰ ਅਸੀਂ ਦੂਜੇ ਵੀ ਕਹਿ ਸਕਦੇ ਪਰ ਆਪਾਂ ਨਹੀਂ ਕਹਿਣੀ।
ਹਾਂ, ਤੀਜੇ ਆ, ਬਣ ਜਾਣਾ ਇਹਨੇ ਹੁਣ, ਬਣ ਜਾਣੀ ਆ ਹਨਾ।
ਤੀਜੇ ਸੂਏ। ਹਾਂ, ਬਣਦੀ ਆ, ਡੋਕੇ ਪਾਉਂਦੀ ਬਣ ਜੂਗੀ।
ਤੇ ਬਾਕੀ ਚੰਗਾ ਅਗਲਾ ਆਪਦੀ ਪਸੰਦ ਦਾ ਟੀਕਾ ਲਵਾ ਕੇ ਬੱਚੇ ਲੈ ਲੇ, ਬੂਰੇ ਦੇਊਗੀ।
ਹਾਂ ਹਾਂ, ਬੱਚੇ ਬੂਰੇ ਹੀ ਦਊਗੀ। ਅੱਗੇ ਕੱਟਾ ਵੀ ਬੂਰਾ, ਅੱਗੇ ਵੀ ਬੱਚਾ ਬੂਰਾ ਹੀ ਸੀ।
ਠੀਕ ਆ, ਧੰਨਵਾਦ ਜੀ।
ਠੀਕ ਆ ਜੀ, ਧੰਨਵਾਦ।